ਡਿਜ਼ਾਈਨ ਸੀਗਾ। ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਲਾਈਵ ਲੈ ਕੇ ਆਏ ਹਾਂ। ਅੱਜ ਵਾਲੇ ਲਾਈਵ ਦੇ ਵਿੱਚ ਆਪਾਂ ਕਾਟਨ ਦੇ ਸੂਟ ਲੈ ਕੇ ਆਏ ਹਾਂ ਜੀ। ਜਿਹੜੇ ਵੀ ਸੂਟ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਰਹਿ ਜਾਂਦੇ ਨੇ, ਉਹ ਵਾਲੇ ਸੂਟ ਲੈ ਕੇ ਆਏਗੇ। ਤੇ ਪ੍ਰਾਈਜ਼ ਜਿਹੜਾ ਸਟਾਰਟਿੰਗ ਰਹੂਗਾ, 300 ਰੁਪਏ ਦਾ ਸੂਟ ਰਹੂਗਾ। ਸਾਰਿਆਂ ਦਾ ਪ੍ਰਾਈਜ਼ ਅਲੱਗ-ਅਲੱਗ ਹੋਊਗਾ, ਅਕੋਰਡਿੰਗ ਟੂ ਫੈਬਰਿਕ ਤੇ ਸਟੱਫ ਦੇ ਅਕੋਰਡਿੰਗ ਹੋਊਗਾ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਜ਼ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵਧੀਆ ਸੂਟ। ਫਸਟ ਸੂਟ ਹੈ ਵੀਰੇ ਜਿਹੜਾ ਇਹ ਵਾਲਾ ਹੈਗਾ ਗਾ, ਕਾਟਨ ਸਟੱਫ ਦਾ ਹੈਗਾ, ਬਿਲਕੁਲ ਸੌਫਟ ਵਾਲਾ ਸਟੱਫ ਆ, ਤੁਸੀਂ ਦੇਖ ਸਕਦੇ ਹੋ। ਸਿਰਫ 300 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। 300 ਰੁਪਏ ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਟੂ ਡਿਸਪੈਚ ਹੈਗਾ। ਅਗਰ ਕਿਸੇ ਮੇਰੀ ਭੈਣ ਨੇ ਸ਼ਰਟ ਬਣਾਉਣ ਲਈ ਲੈਣਾ, ਸ਼ਰਟ ਬਣਾਉਣ ਲਈ ਵੀ ਲੈ ਸਕਦੀ ਹੈ। ਅਗਰ ਆਪਣੇ ਤੋਂ ਇਹਦੇ ਉੱਪਰ ਪੈਚ ਵਰਕ ਕਰਵਾ ਕੇ ਲੈਣਾ ਚਾਹੁੰਦੇ ਹੋ ਤੁਸੀਂ, ਪੈਚ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਕਈ ਮੇਰੀਆਂ ਭੈਣਾਂ ਇਹਨੂੰ ਐਦਾਂ ਬਾਟਮ ਲਗਵਾ ਕੇ ਬਣਾ ਲੈਂਦੇ ਨੇ। ਇਹ ਵਾਲੀ ਬਾਟਮ ਲਗਵਾ ਕੇ ਤੁਸੀਂ ਸ਼ਰਟ ਬਣਵਾਉਣਾ ਚਾਹੁੰਦੇ ਹੋ, ਸੂਟ ਬਣਵਾਉਣਾ ਚਾਹੁੰਦੇ ਹੋ, ਇਹ ਵਾਲੀ ਬਾਟਮ ਲਗਵਾ ਕੇ ਵੀ ਜਿਹੜਾ ਸੂਟ ਬਣਵਾ ਸਕਦੇ ਹੋ ਜੀ ਤੁਸੀਂ। ਇਹਦੇ ਵਿੱਚ ਆਪਣੇ ਕੋਲ ਇੱਕ ਕਲਰ ਹੋਰ ਆ, ਉਹ ਕਲਰ ਰੱਖਿਓ ਤੁਸੀਂ ਇੱਧਰ। ਸੈਕਿੰਡ ਕਲਰ ਜਿਹੜਾ ਇਹਦੇ ਵਿੱਚ ਹੈਗਾ ਜੀ, ਸੈਕਿੰਡ ਕਲਰ ਜਿਹੜਾ ਇਹਦੇ ਵਿੱਚ ਹੈਗਾ ਗਾ, ਇਹ ਵਾਲਾ ਕਲਰ ਹੈਗਾ। ਇਹਨੂੰ ਵੀ ਤੁਸੀਂ ਜੇ ਕੋਰਡ ਸੈੱਟ ਵਗੈਰਾ ਬਣਾਉਣਾ ਚਾਹੁੰਦੇ ਹੋ, ਕੋਰਡ ਸੈੱਟ ਵੀ ਬਣਾ ਸਕਦੇ ਹੋ। ਅਗਰ ਫੁੱਲ ਸੂਟ ਬਣਵਾਉਣਾ ਚਾਹੁੰਦੇ ਹੋ, ਫੁੱਲ ਸੂਟ ਵੀ ਬਣਵਾ ਸਕਦੇ ਹੋ। ਅਗਰ ਸ਼ਰਟ ਇਹਦੇ ਨਾਲ ਇਹ ਬਣਵਾ ਕੇ ਇਹਦੇ ਨਾਲ ਇਹ ਵਾਲੀ ਬਾਟਮ ਬਣਵਾਉਣਾ ਚਾਹੁੰਦੇ ਹੋ ਤੁਸੀਂ, ਤਾਂ ਇਹ ਵਾਲੀ ਬਾਟਮ ਵੀ ਬਣਵਾ ਸਕਦੇ ਹੋ। ਜਿਹੜਾ ਇਹਦਾ ਫੁੱਲ ਸੂਟ ਦਾ ਪ੍ਰਾਈਸ ਹੈ, ਸਿਰਫ 300 ਦੇ ਵਿੱਚ ਇਹ 299 ਦੇ ਵਿੱਚ ਹੈ, ਰੈਡੀ ਟੂ ਡਿਸਪੈਚ ਹੈ ਇਹ ਵਾਲਾ ਸੂਟ ਵੀ ਜਿਹੜਾ ਹੈਗਾ ਜੀ। ਤੇ ਅਗਰ ਤੁਸੀਂ ਬਾਟਮ ਨਾਲ ਲੈਂਦੇ ਹੋ, ਬਾਟਮ ਦਾ ਜਿਹੜਾ ਪ੍ਰਾਈਸ ਹੈਗਾ 750 ਅਲੱਗ ਤੋਂ ਹੋਊਗਾ ਤੇ ਸ਼ਰਟ ਦਾ 250 ਦਾ ਕਰ ਲਿਓ, ਕਿੰਨਾ ਹੋਊਗਾ? 175, 175 ਦੀ ਜਿਹੜੀ ਤੁਹਾਨੂੰ ਸ਼ਰਟ ਪਊਗੀ ਜੀ ਇਹ ਵਾਲੀ। ਅਗਲਾ ਸੂਟ ਕਰੀਏ।
ਇੱਕ ਇਹਦੇ ਵਿੱਚ ਇਹ ਵਾਲਾ ਸੂਟ ਆ ਗਿਆ, ਬਹੁਤ ਹੀ ਸੋਹਣਾ ਸਟੱਫ ਆ ਇਹ ਵੀ। ਇਹ ਵੀ ਬਹੁਤ ਸੋਹਣਾ ਸਟੱਫ ਆ ਜੀ, ਪਿਓਰ ਕਾਟਨ ਦਾ ਸਟੱਫ ਆ, ਤੁਸੀਂ ਦੇਖ ਸਕਦੇ ਹੋਗੇ। ਮੈਂ ਤੁਹਾਨੂੰ ਸਟੱਫ ਵੀ ਬਿਲਕੁਲ ਕਲੋਜ਼ ਤੋਂ ਦਿਖਾਉਂਦੀ, ਬਹੁਤ ਹੀ ਸੋਹਣਾ ਸਟੱਫ ਆ ਪਿਓਰ ਕਾਟਨ ਦਾ। ਇਹ ਵੀਰੇ ਕੋਈ ਇੰਪੋਰਟਡ ਜਿਹੜਾ ਫੈਬਰਿਕ ਆਉਂਦੇ ਨੇ, ਆਪਣੇ ਕਾਟਨ ਦੇ ਆਉਂਦੇ ਨੇ, ਉਹ ਵਾਲਾ ਸਟੱਫ ਨਹੀਂ ਹੈਗਾ। ਇਹ ਬਹੁਤ ਹੀ ਸੋਹਣਾ ਸਟੱਫ ਹੈਗਾ। ਉਹ ਵੀ ਆਪਾਂ ਤੁਹਾਡੇ ਲਈ ਜਿਹੜੇ ਸੂਟ ਰਹਿੰਦੇ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਇਹ ਵਾਲਾ ਸੂਟ ਵੀ ਜਿਹੜਾ ਹੈਗਾ ਗਾ, ਇਹ ਸਿਰਫ 600 ਦੇ ਵਿੱਚ ਆਪਾਂ ਨੇ ਸੇਲ ਦੇ ਉੱਪਰ, ਡਿਸਕਾਊਂਟ ਦੇ ਉੱਪਰ ਕੱਢਿਆ ਹੋਇਆ। ਫੈਬਰਿਕ ਬਹੁਤ ਹੀ ਸੋਹਣਾ, ਬਹੁਤ ਹੀ ਸੌਫਟ ਸਟੱਫ ਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਤੁਸੀਂ ਚਾਹੇ ਦੀ ਵਾਈਟ ਬਾਟਮ ਨਾਲ ਵੀ ਬਣਾ ਸਕਦੇ ਹੋ। ਅਗਰ ਤੁਸੀਂ ਯੈਲੋ ਬਾਟਮ ਨਾਲ ਕੋਈ ਡਿਜ਼ਾਈਨਿੰਗ ਕਰਕੇ ਬਣਵਾਉਣਾ ਚਾਹੁੰਦੇ ਹੋ, ਡਿਜ਼ਾਈਨਿੰਗ ਕਰਕੇ ਵੀ ਇਹ ਵਾਲੇ ਸੂਟ ਨੂੰ ਜਿਹੜਾ ਤੁਸੀਂ ਬਣਵਾ ਸਕਦੇ ਹੋ ਜੀ। ਇਹ ਸੂਟ ਦੇ ਨਾਲ ਅਗਰ ਤੁਸੀਂ ਇਹ ਵਾਲੀ ਬਾਟਮ ਲਗਵਾਉਣਾ ਚਾਹੋ, ਬਾਟਮ ਮੈਂ ਰੱਖ ਦੇਣੀ ਹੈਗੀ, ਤਾਂ ਤੁਸੀਂ ਬਾਟਮ ਵੀ ਜਿਹੜੀ ਲਗਵਾ ਸਕਦੇ ਹੋਗੇ ਇਹ ਵਾਲੀ ਬਾਟਮ। ਇਹ ਵਾਲੀ ਬਾਟਮ ਨਾਲ ਅਗਰ ਤੁਸੀਂ ਬਣਵਾਉਣਾ ਚਾਹੋ, ਇਹ ਵਾਲੀ ਬਾਟਮ ਨਾਲ ਵੀ ਬਣਵਾ ਸਕਦੇ ਹੋ। ਜਿਨ੍ਹਾਂ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ, ਇਹ ਵਾਲੇ 9855462231 ਵਾਲੇ ਨੰਬਰ ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਇਸ ਨੰਬਰ ਤੇ ਆਪਣਾ ਸਕਰੀਨਸ਼ਾਟ ਆ ਜਿਹੜਾ ਤੁਸੀਂ ਮੈਨੂੰ ਭੇਜ ਸਕਦੇ ਹੋਗੇ। ਇਹ ਵਾਲਾ ਸੂਟ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਚਿਕਨ ਦੀ ਬਾਟਮ ਵੀ ਲਗਵਾਉਣਾ ਚਾਹੋ, ਚਿਕਨ ਦੀ ਬਾਟਮ ਵੀ ਲਗਵਾ ਸਕਦੇ ਹੋ। ਇੱਕ ਵਾਰ ਤੁਹਾਨੂੰ ਉਹ ਵੀ ਰੱਖ ਕੇ ਦਿਖਾ ਦਿੰਦੇ ਹਾਂ, ਜਿੱਦਾਂ ਕਿ ਇਹ ਵਾਲੀ ਬਾਟਮ ਆ ਗਈ ਜੀ, ਇਹ ਚਿਕਨ ਦੀ ਬਾਟਮ ਆ ਗਈ। ਅਗਰ ਤੁਸੀਂ ਇਹ ਬਾਟਮ ਰੱਖ ਕੇ, ਸੌਰੀ, ਇਹ ਬਾਟਮ ਨਾਲ ਸਟਿਚ ਕਰਵਾਉਣਾ ਚਾਹੁੰਦੇ ਹੋ, ਇਹ ਬਾਟਮ ਨਾਲ ਵੀ ਤੁਸੀਂ ਸਾਡੇ ਕੋਲੋਂ ਜਿਹੜਾ ਸਟਿਚ ਕਰਵਾ ਸਕਦੇ ਹੋ। ਅਗਰ ਕੋਈ ਮੇਰੀ ਭੈਣ ਸਟਿਚਿੰਗ ਵੀ ਕਰਵਾਉਣਾ ਚਾਹੁੰਦੇ ਨੇ, ਸਾਡੇ ਕੋਲੋਂ ਸਟਿਚਿੰਗ ਵੀ ਕਰਵਾ ਸਕਦੇ। ਅਗਰ ਵਿਦਆਊਟ ਸਟਿਚਿੰਗ ਕੋਰੀਅਰ ਕਰਵਾਉਣਾ ਚਾਹੁੰਦੇ ਤੁਸੀਂ, ਤਾਂ ਤੁਸੀਂ ਵਿਦਆਊਟ ਸਟਿਚਿੰਗ ਵੀ ਕੋਰੀਅਰ ਜਿਹੜਾ ਸਾਡੇ ਕੋਲੋਂ ਕਰਵਾ ਸਕਦੇ ਹੋ ਜੀ। ਮੇਰੀ ਬੁਟੀਕ ਦਾ ਐਡਰੈਸ ਇਹ ਵਾਲਾ ਗਾ ਤੇ ਮੇਰਾ ਕੰਟੈਕਟ ਨੰਬਰ ਇਹ ਵਾਲਾ ਗਾ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਜਿਹੜਾ ਲੈ ਕੇ ਭੇਜ ਸਕਦੇ ਹੋਗੇ। ਇਹ ਸੂਟ ਦਾ ਪ੍ਰਾਈਸ ਮੈਂ ਮੈਂਸ਼ਨ ਕਰਤਾ ਜੀ, 600 ਦੇ ਵਿੱਚ ਇਹ ਵਾਲਾ ਸੂਟ ਰੈਡੀ ਟੂ ਡਿਸਪੈਚ ਆ। ਨੈਕਸਟ ਕਰਿਓ। ਇੱਕ ਆਪਣੇ ਕੋਲੇ ਇਹ ਵਾਲਾ ਸੂਟ ਆਇਆ ਹੈਗਾ, ਇਹ ਵੀ ਬਹੁਤ ਸੋਹਣਾ ਸਟੱਫ ਹੈਗਾ, ਆਰਕੰਡੀ ਦਾ ਸਟੱਫ ਵੀਰੇ, ਅੱਜ ਕੱਲ ਬਹੁਤ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਆ। ਆਰਕੰਡੀ ਦਾ ਸਟੱਫ ਹੈਗਾ। ਇਹ ਵਾਲੀ ਇਹਦੇ ਨਾਲ ਬਾਟਮ ਲੱਗੀ ਹੋਈ ਹੈਗੀ। ਇਹ ਵਾਲੀ ਬਾਟਮ ਆ, ਤੁਸੀਂ ਦੇਖ ਸਕਦੇ ਹੋ, ਜਿਹਨੂੰ ਸੰਕਾਰ ਦਾ ਪ੍ਰਿੰਟ ਵੀ ਕਈ ਬੋਲ ਦਿੰਦੇ ਹੈਗੇ। ਇਹ ਵਾਲੀ ਬਾਟਮ ਆ, ਇਹ ਵਾਲੀ ਸ਼ਰਟ ਆ। ਇਹ ਵਾਲਾ ਸੂਟ ਵੀ ਜਿਹੜਾ ਹੈਗਾ ਗਾ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ, ਡਿਸਕਾਊਂਟ ਦੇ ਉੱਪਰ ਆ, ਸਿਰਫ 999 ਰੁਪਿਆਂ ਦੇ ਵਿੱਚ ਰੈਡੀ ਟੂ ਡਿਸਪੈਚ ਆ। ਅਗਰ ਕਿਸੇ ਵੀ ਮੇਰੀ ਭੈਣ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ ਮੈਂ ਮੈਂਸ਼ਨ ਕੀਤਾ ਹੀ ਹੋਇਆ ਹੈਗਾ। ਇਹ ਵਾਲਾ ਸੂਟ ਕਲਰ ਜਿਹੜਾ ਹੈਗਾ ਗਾ, ਇਹ ਤੁਸੀਂ ਦੇਖ ਸਕਦੇ ਹੋ, ਐਕਚੁਅਲ ਬਿਲਕੁਲ ਇਹੀ ਕਲਰ ਆ। ਇਹ ਬਲੂ ਜਿਹੀ ਸ਼ੇਡ ਨਹੀਂ ਹੈਗੀ, ਪਰਪਲ ਜਿਹੀ ਟੋਨ ਦੇ ਵਿੱਚ ਆ ਜਾਂਦਾ ਜੀ।
ਇਹ ਵਾਲਾ ਸੂਟ ਵੀ ਆਪਣਾ ਰੈਡੀ ਟੂ ਡਿਸਪੈਚ ਆ। ਇਹਦੇ ਵਿੱਚ ਆਪਣੇ ਕੋਲੇ ਹੋਰ ਵੀ ਪ੍ਰਿੰਟ ਹੈਗੇ ਨੇ, ਉਹ ਆਪਾਂ ਜਲਦੀ ਹੀ ਅਪਲੋਡ ਕਰਾਂਗੇ ਉਹਨਾਂ ਦੀਆਂ ਫੋਟੋਜ਼ ਵੀ। ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹ ਵੀ। ਨੈਕਸਟ, ਇਹਦਾ ਪ੍ਰਾਈਸ ਮੈਂ ਮੈਂਸ਼ਨ ਕਰਤਾ। ਅਗਰ ਕਿਸੇ ਮੇਰੀ ਭੈਣ ਨੇ ਇਹ ਵਾਲਾ ਲੈਣਾ ਹੋਇਆ ਤਾਂ ਇਹ ਵਾਲਾ ਵੀ ਲੈ ਸਕਦੇ। ਓਪਨ ਕਰਿਓ ਗੇਟ, ਬਾਹਰ ਹੀ ਲੈ ਚੱਲ। ਹਾਂਜੀ, ਕਿਹੜੇ ਵਾਲੇ ਸੂਟ ਦਾ ਪ੍ਰਾਈਜ਼ ਪੁੱਛ ਰਹੇ ਹੋ ਤੁਸੀਂ? ਮੈਨੂੰ ਇੱਦਾਂ ਪਤਾ ਨਹੀਂ ਚੱਲ ਰਿਹਾ ਹੈਗਾ। ਹਾਂਜੀ, ਇੱਕ ਸੂਟ ਆਪਣੇ ਕੋਲੇ ਇਹ ਵਾਲਾ ਸੂਟ ਹੈਗਾ, ਇਹ ਵਾਲਾ ਸੂਟ ਆਇਆ ਹੋਇਆ ਹੈਗਾ। ਇਹ ਜਿਹੜਾ ਸੂਟ ਹੈਗਾ ਗਾ, ਇਹਦੀ ਮੈਂ ਤੁਹਾਨੂੰ ਦਿਖਾਣੀ ਹੈ, ਇੱਕ ਮਿੰਟ। ਇਹ ਆਪਣੇ ਕੋਲੇ ਔਡੀ ਦੀ ਕਲੈਕਸ਼ਨ ਆਈ ਹੈ, ਬਹੁਤ ਹੀ ਸੌਫਟ ਸਟੱਫ ਹੈਗਾ ਇਹ ਵੀ। ਇਹ ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹ ਵਾਲਾ ਸੂਟ ਦਾ ਵੀ। ਜਿਹੜਾ ਇਹਦਾ ਪ੍ਰਾਈਜ਼ ਹੈਗਾ ਜੀ ਸਿਰਫ 850 ਰੁਪਏ ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਟੂ ਡਿਸਪੈਚ ਹੈ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੇ ਆ ਤਾਂ ਸਾਡੇ ਕੋਲੋਂ ਲੈ ਸਕਦੇ ਨੇਗੇ। ਇਹਦੇ ਵਿੱਚ ਇੱਕ ਪ੍ਰਿੰਟ ਆਪਣੇ ਕੋਲੇ ਹੋਰ ਆਇਆ ਹੋਇਆ ਹੈਗਾ ਤੇ ਉਹ ਵੀ ਮੈਂ ਤੁਹਾਨੂੰ ਦਿਖਾਣੀ ਹੈਗੀ। ਹਾਂਜੀ ਵੀਰੇ, ਹੈਂਡ ਵਰਕ ਵਾਲੇ ਸੂਟ ਨਾ ਵਿਦਆਊਟ ਦੁਪੱਟਾ, ਉਹਨਾਂ ਦੀ ਵੀ ਪਿਕ ਮੈਂ ਜਲਦੀ ਗਰੁੱਪ ਦੇ ਵਿੱਚ ਪਾ ਦਾਂਗੀ। ਪਏ ਨੇ ਆਪਣੇ ਕੋਲੇ ਬਹੁਤ ਹੈਂਡ ਵਰਕ ਦੇ ਸੂਟ ਵੀ ਡਿਸਕਾਊਂਟ ਦੇ ਉੱਪਰ ਨੇ, ਉਹ ਵੀ ਲਗਾਏ ਹੋਏ। ਇੱਕ ਇਹਦੇ ਵਿੱਚ ਇਹ ਵਾਲਾ ਪ੍ਰਿੰਟ ਆ ਗਿਆ, ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈਗਾ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ। ਇਹ ਵੀ ਔਡੀ ਦੀ ਕਲੈਕਸ਼ਨ ਹੈਗੀ, ਬਹੁਤ ਸੋਹਣਾ ਯੂਨੀਕ ਜਿਹਾ ਡਿਫਰੈਂਟ ਜਿਹਾ ਪ੍ਰਿੰਟ ਆ। ਇਹ ਵੀ ਆਪਣੇ ਕੋਲੇ ਡਿਸਕਾਊਂਟ ਦੇ ਉੱਪਰ ਕੱਢਿਆ ਹੋਇਆ ਸਿਰਫ 850 ਰੁਪਏ ਦੇ ਵਿੱਚ। ਅਗਰ ਕਿਸੇ ਵੀ ਮੇਰੀ ਭੈਣ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ ਉਹੀ 9854562231 ਵਾਲੇ ਨੰਬਰ ਤੇ, ਜਿਹੜਾ ਕਿ ਇਹ ਵਾਲਾ ਨੰਬਰ ਹੈ 9854562231 ਵਾਲੇ ਨੰਬਰ ਤੇ ਤੁਸੀਂ WhatsApp message ਵੀ ਕਰ ਸਕਦੇ ਹੋ ਜੀ। ਅਗਲਾ ਸੂਟ ਅਸੀਂ ਖੋਲ ਦਿਓ ਉੱਪਰ ਹੀ।
ਆ ਗਿਆ ਬਰੀਕ ਪ੍ਰਿੰਟ। ਮੇਰੀਆਂ ਭੈਣਾਂ ਕਈ ਆ ਸਾਡੇ ਕੋਲੋਂ ਬਹੁਤ ਬਰੀਕ ਪ੍ਰਿੰਟ ਮੰਗਦੇ ਹੁੰਦੇ ਨੇ। ਬਰੀਕ ਪ੍ਰਿੰਟ ਦੇ ਵਿੱਚ ਬਿਲਕੁਲ ਬਹੁਤ ਹੀ ਸੌਫਟ ਵਾਲੀ ਕਾਟਨ ਹੈਗਾ। ਇਹ ਵੀ ਆਪਾਂ ਨੇ ਡਿਸਕਾਊਂਟ ਦੇ ਉੱਪਰ ਕੱਢਿਆ ਹੋਇਆ, ਪਿਓਰ ਸੂਟ ਹੈ ਜੀ। ਇਹਦਾ ਪ੍ਰਾਈਸ ਸਿਰਫ 550 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਇਹ ਕੋਈ ਵੀ ਆਪਣੇ ਜਿਹੜੇ ਐਕਸਪੋਰਟ ਇੰਪੋਰਟ ਦੇ ਸੂਟ ਆਉਂਦੇ ਨੇਗੇ, ਉਹ ਵਾਲੀ ਫੈਬਰਿਕ ਨਹੀਂ ਹੈਗੀ। ਇੱਕ ਆਪਣੇ ਕੋਲੇ ਇਹ ਵਾਲਾ ਸੂਟ ਆ ਗਿਆ। ਇਹ ਵੀ ਬਹੁਤ ਸੋਹਣਾ ਯੈਲੋ ਜਿਹਾ ਕਲਰ ਹੈਗਾ, ਯੈਲੋ ਜਿਹਾ ਸ਼ਰਟ ਦੇ ਵਿੱਚ ਆ। ਇਹ ਜਿਹਦਾ ਇਹਦਾ ਪ੍ਰਾਈਸ ਹੈਗਾ ਗਾ, ਇਹਦਾ ਪ੍ਰਾਈਸ ਸਿਰਫ 450 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ। ਇਹ ਪਿਓਰ ਕਾਟਨ ਦਾ ਸੂਟ ਆ, ਬਹੁਤ ਹੀ ਸੋਹਣਾ ਸਟੱਫ ਹੈਗਾ। ਇਹ ਵੀ ਕਾਟਨ ਦਾ ਸਟੱਫ ਹੈ ਜੀ। ਇਹ ਆਪਣੇ ਕੋਲੇ ਇਹ ਵੀ ਰੈਡੀ ਟੂ ਡਿਸਪੈਚ। ਇਹ ਜਿੰਨੇ ਸੂਟ ਮੈਂ ਸਾਰੇ ਦਿਖਾ ਰਹੀ ਹਾਂ, ਸਿੰਗਲ ਸਿੰਗਲ ਪੀਸ ਆ, ਕੋਈ ਵੀ ਦੁਬਾਰਾ ਰਿਪੀਟ ਨਹੀਂ ਹੋਊਗਾ। ਤੇ ਇਹ ਵੀ ਰੈਡੀ ਟੂ ਡਿਸਪੈਚ ਹੈ। ਬਾਟਮ ਕਿਸੇ ਨਾਲ ਵੀ ਤੁਸੀਂ ਵਾਈਟ ਲਗਾ ਕੇ ਬਣਾ ਸਕਦੇ ਹੋ, ਜਿੱਦਾਂ ਕਿ ਮੈਂ ਪਹਿਲਾਂ ਦਿਖਾਇਆ ਸੀ, ਉਹ ਆਪਣੀ ਕੀ ਹੈ, ਔਰਗੰਜਾ ਦੇ ਪੈਚ ਵਾਲੀ ਬਾਟਮ ਹੈ ਜਿਹੜੀ, ਉਹ ਕਿਸੇ ਵੀ ਸੂਟ ਨਾਲ ਤੁਸੀਂ ਲਗਾ ਕੇ ਪਾ ਸਕਦੇ ਹੋਗੇ। ਇੱਕ ਇਹਦੇ ਵਿੱਚ ਇਹ ਆ ਗਿਆ, ਬਹੁਤ ਹੀ ਸੋਹਣਾ ਵਾਈਟ ਜਿਹਾ ਕਲਰ ਹੈਗਾ। ਵਾਈਟ ਜਿਹੇ ਕਲਰ ਦੇ ਉੱਪਰ ਬਹੁਤ ਹੀ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ। ਇਹ ਵੀ ਆਪਾਂ ਨੇ ਡਿਸਕਾਊਂਟ ਦੇ ਉੱਪਰ ਰੱਖਿਆ ਹੋਇਆ ਵੀਰੇ। ਇਹਦਾ ਪ੍ਰਾਈਸ ਵੀ ਜਿਹੜਾ ਹੈਗਾ ਗਾ 500 ਰੁਪਏ ਦੇ ਵਿੱਚ, 499 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਕਾਟਨ ਦਾ ਸਟੱਫ ਆ ਜਿਹੜਾ ਸਾਰਾ ਵਧੀਆ ਹੋਊਗਾ, ਲਾਈਕ ਸਾਰੇ ਬ੍ਰਾਂਡਡ ਸਟੱਫ ਲਗਾਇਆ ਹੋਊਗਾ, ਕੋਈ ਵੀ ਐਵੇਂ ਨਹੀਂ ਹੈਗਾ ਵੀ ਆਪਣਾ ਨਾਰਮਲ ਸਟੱਫ ਲਗਾਇਆ ਹੋਊਗਾ। ਅਗਲਾ ਸੂਟ ਦਿਖਾਇਓ ਜਿਹੜੇ ਸਿੰਗਲ ਸਿੰਗਲ ਰਹਿੰਦੇ ਨੇ। ਇਹ ਆ ਗਿਆ ਵੀਰੇ, ਇਹ ਖਾਦੀ ਸਟੱਫ ਦੀ ਖਾਦੀ ਵਾਂਗ ਆ ਗਿਆ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਤੁਸੀਂ ਦੇਖ ਸਕਦੇ ਹੋਗੇ। ਇਹ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈਗਾ। ਅਗਰ ਜਿੱਦਾਂ ਕਿ ਆਪਾਂ ਨੇ ਕੋਰਡ ਸੈੱਟ ਵਗੈਰਾ ਬਣਾਉਣੇ ਹੁੰਦੇ ਨੇ, ਹਨਾ, ਬਣਾ ਸਕਦੇ ਹੋਗੇ। ਅਗਰ ਤੁਸੀਂ ਇਹਨੂੰ ਫੁੱਲ ਸੂਟ ਸਿਲਾਈ ਕਰਵਾਉਣਾ ਚਾਹੁੰਦੇ ਹੋ, ਫੁੱਲ ਸੂਟ ਵੀ ਸਿਲਾਈ ਕਰਵਾ ਸਕਦੇ ਹੋ। ਇਹਦਾ ਪ੍ਰਾਈਸ ਜਿਹੜਾ ਹੈਗਾ ਜੀ 850 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ। ਇਹਦੇ ਵਿੱਚ ਇੱਕ ਕਲਰ ਹੋਰ ਆ, ਉਹ ਵਾਲਾ ਕਲਰ ਦਿਖਾਇਓ ਸਰਦਈ। ਇਹ ਦੋਨੋਂ ਹੀ ਕਲਰ ਦਿਖਾ ਦਿਓ। ਹਾਂ, ਇਹਦੇ ਦੋਨੋਂ ਹੀ ਕਲਰ ਪਏ ਨੇ ਆਪਣੇ ਕੋਲ। ਇੱਕ ਇਹਦਾ ਇਹ ਵਾਲਾ ਕਲਰ ਆ, ਇਹ ਕਲਰ ਵੀ ਬਹੁਤ ਸੋਹਣਾ ਹੈਗਾ। ਇਹ ਵਾਲਾ ਕਲਰ ਤੁਸੀਂ ਦੇਖ ਸਕਦੇ ਹੋਗੇ। ਇਹ ਵਾਲਾ ਕਲਰ ਵੀ ਬਹੁਤ ਸੋਹਣਾ ਹੈਗਾ। ਇੱਕ ਇਹਦੇ ਵਿੱਚ ਹੋਰ ਕਲਰ ਆ ਜੀ, ਇਹ ਵਾਲਾ ਕਲਰ। ਇੱਕ ਆਪਣਾ ਇਹ ਵਾਲਾ ਕਲਰ ਆ ਗਿਆ। ਜੇ ਕੋਰਡ ਸੈੱਟ ਵਗੈਰਾ ਬਣਾਉਣਾ, ਇਹਦੇ ਕੋਰਡ ਸੈੱਟ ਬਹੁਤ ਸੋਹਣਾ ਬਣਦਾ ਹੈਗਾ ਕਿਸੇ ਵੀ ਮੇਰੀ ਭੈਣ ਨੇ।
ਕਿਸੇ ਵੀ ਮੇਰੀ ਭੈਣ ਨੇ ਕੋਡ ਸੈੱਟ ਬਣਾਉਣਾ ਤਾਂ ਇਹਦਾ ਬਹੁਤ ਸੋਹਣਾ ਬਣਦਾ ਹੈਗਾ। ਇੱਕ ਇਹ ਵਾਲਾ ਕਲਰ ਆ ਗਿਆ ਇਹਦੇ ਵਿੱਚ, ਇੱਕ ਇਹ ਵਾਲਾ ਕਲਰ ਆ ਗਿਆ, ਇੱਕ ਇਹ ਵਾਲਾ ਕਲਰ ਆ ਗਿਆ। ਇਹ ਤਿੰਨੋਂ ਸੂਟ ਆ ਜਿਹੜੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈਗੇ। ਇੱਕ ਆਪਾਂ ਨੇ ਕੱਲ੍ਹ ਦਿਖਾਏ ਸੀ ਪ੍ਰਿੰਟ, ਉਹ ਵੀ ਤੁਹਾਨੂੰ ਇੱਕ ਵਾਰ ਦੁਬਾਰਾ ਰਿਪੀਟ ਦੇ ਉੱਪਰ ਦਿਖਾ ਦਿੰਦੇ ਹੈਗੇ, ਜਿਹੜਾ 800 ਦਾ ਸੂਟ ਸੀਗਾ। ਇੱਦਾਂ ਹੀ ਦਿਖਾ ਦੇ ਰਵੀ, ਕੋਈ ਗੱਲ ਨਹੀਂ। ਆ ਗਿਆ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਆ ਗਿਆ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ। ਇਹ ਵੀ ਇੱਕ ਇਹਦੇ ਵਿੱਚ ਹੋਰ ਕਲਰ ਹੈਗਾ, ਉਹ ਕਲਰ ਵੀ ਦਿਖਾ ਦਿਓ। ਬਸ ਇੱਦਾਂ ਹੀ ਖੋਲ ਦਿਓ, ਕੋਈ ਗੱਲ ਨਹੀਂ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ ਜੀ। ਇਹ ਵੀ ਆਪਣੇ ਕੋਲੇ ਜਿਹੜਾ ਹੈਗਾ ਗਾ ਰੈਡੀ ਟੂ ਡਿਸਪੈਚ ਹੈਗਾ। ਇਹਨਾਂ ਦਾ ਪ੍ਰਾਈਸ ਮੈਂ ਦੱਸਿਆ ਹੀ ਹੋਇਆ, 800 ਹੈਗਾ। ਇੱਕ ਆਪਣੇ ਕੋਲੇ ਇਹ ਵਾਲਾ ਸ਼ਰਟ ਦਾ ਪੀਸ ਰਹਿੰਦਾ ਜੀ ਇਕੱਲਾ ਸ਼ਰਟ ਦਾ ਪੀਸ। ਇਹ ਬਹੁਤ ਹੀ ਸੋਹਣਾ ਸਟੱਫ ਹੈਗਾ। ਇਹਨੂੰ ਤੁਸੀਂ ਇਹ ਸ਼ਰਟ ਇਹੋ ਜਿਹੀ ਬਾਟਮ ਨਾਲ ਬਣਾਉਣਾ ਚਾਹੁੰਦੇ ਹੋ, ਇਹ ਵਾਲੀ ਬਾਟਮ ਨਾਲ ਵੀ ਬਣਾ ਸਕਦੇ ਹੋਗੇ। ਜਿੱਦਾਂ ਮਰਜ਼ੀ ਆਪਣੀ ਚੋਇਸ ਦੇ ਅਕੋਰਡਿੰਗ ਇਹਨੂੰ ਤੁਸੀਂ ਸਾਡੇ ਕੋਲੋਂ ਵੀ ਰੈਡੀ ਕਰਵਾ ਸਕਦੇ ਹੋ। ਅਗਰ ਕਿਸੇ ਮੇਰੀ ਭੈਣ ਨੇ ਪੈਚ ਵਰਕ ਲਗਵਾ ਕੇ ਹੈ ਨਾ ਸਾਡੇ ਕੋਲ ਸੂਟ ਰੈਡੀ ਕਰਵਾਉਣਾ, ਪੈਚ ਵਰਕ ਲਗਵਾ ਕੇ ਵੀ ਰੈਡੀ ਕਰਵਾ ਸਕਦੇ ਹੋ। ਅਗਰ ਵਿਦਆਊਟ ਪੈਚ ਵਰਕ ਤੁਸੀਂ ਸਾਡੇ ਕੋਲ ਸੂਟ ਮੰਗਵਾਉਣਾ ਚਾਹੁੰਦੇ ਹੋ, ਵਿਦਆਊਟ ਪੈਚ ਵਰਕ ਵੀ ਸਾਡੇ ਕੋਲ ਸੂਟ ਹੈ ਜਿਹੜਾ ਮੰਗਵਾ ਸਕਦੇ ਹੋ ਜੀ। ਇਹ ਵਾਲੇ ਸਾਰੇ ਸੂਟ ਰੈਡੀ ਟੂ ਡਿਸਪੈਚ ਨੇ। ਅਗਰ ਕਿਸੇ ਵੀ ਮੇਰੀ ਭੈਣ ਨੇ ਸਾਨੂੰ ਆਰਡਰ ਕਰਨਾ ਤਾਂ ਮੇਰੇ 9855462231 ਵਾਲੇ ਨੰਬਰ 'ਤੇ ਤੁਸੀਂ ਸਾਨੂੰ ਜਿਹੜਾ ਮੈਸੇਜ ਕਰ ਸਕਦੇ ਹੋ ਜੀ। ਇਹ ਵਾਲੇ ਸਾਰੇ ਹੀ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਆਪਣਾ ਵਿਜ਼ਿਟਿੰਗ ਕਾਰਡ ਲੈ ਕੇ ਅੰਦਰ ਪਿਆ। ਮੈਸੇਜ ਪਤਾ ਨਹੀਂ ਕਿਉਂ ਨਹੀਂ ਜਾ ਰਿਹਾ। ਕਿੱਥੇ? ਅੱਛਾ, ਉਹ ਪਹਿਲਾਂ ਵਾਲਾ ਪਤਾ ਨਹੀਂ। ਇਹ ਵਾਲਾ ਜਿਹੜਾ ਹੈਗਾ ਗਾ ਆਪਣੇ ਬੁਟੀਕ ਦਾ ਐਡਰੈਸ ਆ ਜੀ, near the Grace Saloon, street number 4, Nanaksar Nagar, ward number 27, Barnala city ਦੇ ਵਿੱਚ। ਜਦੋਂ ਆਪਾਂ ਇੱਧਰ ਸੰਗਰੂਰ ਵਾਲਾ ਰੋਡ ਆ, ਨਾਨਕਸਰ ਗੁਰਦੁਆਰਾ, ਜਿੱਥੇ ਨਾਨਕਸਰ ਗੁਰਦੁਆਰਾ ਸਾਹਿਬ ਆ, ਨਹੀਂ ਆਹੀ ਠੀਕ ਆ, ਗੁਰਦੁਆਰੇ ਵਾਲੀ ਸਾਈਡ ਦੇ ਕੋਲ ਬਿਲਕੁਲ ਨਾ ਗ੍ਰੇਸ ਸੈਲੂਨ ਬਣਿਆ ਹੋਇਆ। ਗ੍ਰੇਸ ਸੈਲੂਨ ਦੇ ਨਾਲ ਵਾਲੀ ਸਟਰੀਟ ਆ ਜਿਹੜੀ ਟਰਨ ਹੁੰਦੀ ਆ, ਤੇ ਉਸ ਦੇ ਵਿੱਚ ਆਪਣਾ ਬੁਟੀਕ ਆ ਜੀ। ਆਪਣੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਆਪਣੀਆਂ ਮਸ਼ੀਨਾਂ, ਮੈਂ ਤੁਹਾਨੂੰ ਮਸ਼ੀਨਾਂ ਵੀ ਦਿਖਾ ਦਿੰਦੀ ਹਾਂ। ਇਹ ਵਾਲੀਆਂ ਆਪਣੀਆਂ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ ਜਿਸ 'ਤੇ ਅਸੀਂ ਕੰਮ ਕਰਦੇ ਹਾਂ। ਫਿਲਹਾਲ ਆਪਣੇ ਕੋਲੇ ਲਾਈਟ ਗਈ ਹੋਈ ਕਰਕੇ ਮਸ਼ੀਨਾਂ ਜਿਹੜੀਆਂ ਨੇ ਹਜੇ ਬੰਦ ਨੇ ਜੀ। ਤੇ ਕਿਸੇ ਵੀ ਮੇਰੀ ਭੈਣ ਨੇ ਕੋਈ ਵੀ ਆਪਣੀ ਪਸੰਦ ਦਾ ਸੂਟ ਰੈਡੀ ਕਰਵਾਉਣਾ, ਸਾਡੇ ਕੋਲੋਂ ਜਿਹੜਾ ਸੂਟ ਰੈਡੀ ਕਰਵਾ ਸਕਦੇ ਹੋ ਜੀ ਤੁਸੀਂ। ਅਗਰ ਕਿਸੇ ਨੇ ਆਰਡਰ ਕਰਨਾ ਤਾਂ ਤੁਸੀਂ ਮੇਰੇ ਨੰਬਰ 'ਤੇ 9855462231 ਵਾਲੇ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ। ਮੈਂ ਤੁਹਾਨੂੰ ਨੰਬਰ ਜਿਹੜਾ ਸ਼ੇਅਰ ਕਰ ਦੇਣੀ ਹੈ ਜੀ ਜਲਦੀ ਤੋਂ ਜਲਦੀ ਤੁਹਾਡੇ ਨਾਲ। ਨੰਬਰ ਵੀ ਮੈਂ ਸ਼ੇਅਰ ਕਰ ਦੇਣੀ ਆ। Just wait, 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 wait. Message ਕਿਉਂ ਨਹੀਂ ਜਾ ਰਿਹਾ ਇਹ?
Message, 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 message. I don't know why. ਕੌਣ? ਇੱਕ ਵਾਰ ਸ਼ੇਡ ਦਾ ਹਾਈ। Chat filter, popular messages. Check ਕਰ ਰਹੀ ਹਾਂ ਮੈਸੇਜ ਕਿਉਂ ਨਹੀਂ ਆ ਰਿਹਾ। ਚਲੋ ਠੀਕ ਹੈ ਜੀ, ਇਹ ਵਾਲੇ ਸੂਟ ਸਾਰੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਅਗਰ ਕਿਸੇ ਵੀ ਮੇਰੀ ਭੈਣ ਨੇ ਆਰਡਰ ਕਰਨੇ ਹੋਏ ਤਾਂ ਸਾਡੇ ਕੋਲੋਂ ਆਰਡਰ ਆ ਜਿਹੜਾ ਕਰ ਸਕਦੇ ਹੋਗੇ। ਕੰਟੈਕਟ ਨੰਬਰ ਮੈਂ ਮੈਂਸ਼ਨ ਕਰ ਹੀ ਦਿੱਤਾ, 9855462231 ਵਾਲੇ ਨੰਬਰ ਤੁਸੀਂ ਮੈਨੂੰ ਮੈਸੇਜ ਹੈ ਜਿਹੜਾ ਸੈਂਡ ਕਰ ਸਕਦੇ ਹੋਗੇ। ਵੀਡੀਓ ਨੂੰ ਫੁੱਲ ਦੇਖਣ ਲਈ thank you ਜੀ, ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਇਓ, ਜੋ ਕਿ ਆਪਣੀ ਘਰੇ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ। Thank you ਜੀ।